ਆ ਗਈ ਬਈ ਬਿੱਟੂ ਚਾਚਾ, ਬਹੁਤ ਧੰਨਵਾਦ। ਆਸਟ੍ਰੇਲੀਆ ਬਾਈ ਜੀ, ਜਿਹੜਾ ਐਡਾ ਪ੍ਰੋਗਰਾਮ ਹੋ ਰਿਹਾ ਨਾ, ਆ ਬਾਈ ਹਜ਼ਾਰ ਰੁਪਈਆ ਸ਼ਿਫਟ ਤੇ ਲੱਗ ਗਿਆ। ਗੁਰਵਿੰਦਰ ਚਾਚੇ ਵੱਲੋਂ ਹਜ਼ਾਰ ਤੇ ਬਿੱਟੂ ਚਾਚੇ ਵੱਲੋਂ ਦੋ ਹਜ਼ਾਰ। ਅਪ ਤੇਈ ਸੈਕਿੰਡ ਚਾਲੀ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਤੇਈ ਸੈਕਿੰਡ ਚਾਲੀ ਪੁਆਇੰਟ ਲੱਗ ਗਿਆ ਸਮਾਂ ਬਾਈ ਜੀ। ਇਹ ਹਰਬੰਸ ਸਿੰਘ ਜੀ ਭੂਦਨ, ਕੌਰ ਸਿੰਘ ਭੂਦਨ, ਇਹ ਫੌਜੀ ਬਾਹਮਣੀਆਂ, ਇਹ ਬਾਈ ਜੀ ਟੀਜੇ ਸ਼ੇਰਗਿੱਲ ਜਗਤਪੁਰ, ਇਹ ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ, ਇਹ ਬਾਈ ਜੀ ਕਾਲਾ ਰੁੜਕਾ, ਗੋਪੀ ਰੁੜਕਾ। ਦੇਖਦੇ ਆ ਬਾਈ ਜੀ ਟੱਕਰ ਕਿੱਥੇ ਜੁੜਦੀ ਆ ਹੁਣ। ਕੋਈ ਨਾ ਕੋਈ ਨਾ ਤਾਇਆ, ਤੂੰ ਆਪਦੇ ਵਾਲੀ ਚਾਹ ਨਾ ਲੈ ਆਈ ਮੈਨੂੰ, ਕਿਉਂਕਿ ਮੈਨੂੰ ਤਾਂ ਆ ਬਾਬੇ ਨਾਨਕ ਦਾ ਜਿੱਥੇ ਛੇਵੇਂ ਪਾਤਸ਼ਾਹੀ ਦਾ ਆ ਗਈ ਬਾਈ। ਹੈਗੀ।
ਆ ਵੀਰੇ ਲਿਖੀ ਕਮਲ ਹਮਾਜੂਪੁਰ।
ਉਹ ਬਾਈ ਜੀ ਕਣਕ ਜੀ ਯਾਰ ਕੀ ਗੱਲ ਆ? ਇੱਥੇ ਹੀ ਰੱਖ ਲੈ ਗੇਟਲੀ ਬਸ, ਹੁਣ ਕਿਸੇ ਨੂੰ ਦੇਈ ਨਾ ਇਹ। ਇੱਥੇ ਰੱਖ ਦੇ ਵੀਰੇ ਬਸ।
ਇਹ ਆਉਂਦੀ ਹੈ ਜੀ ਕਮਲ ਹਮਾਜੂਪੁਰ, ਨਾਲ ਹੈਗਾ ਲੰਗ ਵਾਲਾ ਜੀ।
ਅਪ ਤੇਈ ਸੈਕਿੰਡ ਇਕੱਤੀ ਪੁਆਇੰਟ ਆ ਬਾਈ ਜੀ ਸਮਾਂ, ਤੇਈ ਇਕੱਤੀ। ਇਹ ਪਰਲੇ ਪਾਸੇ ਬਾਈ ਜੀ ਜੁਗਨੂ ਭੱਜਿਆ, ਜੁਗਨੂ ਕਮਲ ਹਮਾਂਜੂਪੁਰ ਕੈਨੇਡਾ, ਜੌੜਾ ਬ੍ਰਦਰ ਸੁਖਦੇਵ ਸਿੰਘ ਜੀ ਹਮਾਂਜੂਪੁਰ, ਡਾਕਟਰ ਬਲਵਿੰਦਰ ਹਮਾਂਜੂਪੁਰ। ਇਹ ਬਾਈ ਜੀ ਕਰਨ ਸਾਹਬਣਾ, ਹੈਪੀ ਵਜ਼ੀਰਾਬਾਦ, ਇਹ ਵਜ਼ੀਰਾਬਾਦ ਵਾਲੇ ਹੈਪੀ ਦਾ ਭੱਜਿਆ ਵਾ। ਇਹ ਬਾਈ ਜੀ ਜਿੱਥੇ ਸੀਪੇ ਮੀਮਸੇ ਵਾਲੇ ਦਾ ਭੱਜਿਆ। ਉਰਲੇ ਪਾਸੇ ਬਾਈ ਜੀ ਸੁੱਚਾ ਭੱਜਿਆ, ਸੁੱਚਾ ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਾਲ, ਬੇਲਾ ਸਿੰਘ ਜੀ ਗੁੱਜਰਾਲ, ਛੋਟੂ ਅਹ ਬੇਲਾ ਸਿੰਘ ਲੰਗ, ਛੋਟੂ ਲੰਗ, ਨਿਰਮਲ ਸਿੰਘ ਦੇ ਪੁੱਤ ਰਾਜੂ ਗੁਜਰਾਲ, ਦਵਿੰਦਰ ਗੁਜਰਾਲ ਦਾ ਸੁੱਚਾ। ਹੋਲੀ ਮੋਹਾਲੀ ਇਹ ਬਾਈ ਜੀ ਦੌਧਰ ਸਮਾਣਾ ਗਰੁੱਪ ਆ ਆ ਗਈ ਬਈ, ਜਿਨ੍ਹਾਂ ਦੀ ਬਦੌਲਤ ਤੇ ਖੇਡ ਮੇਲਾ ਹੋ- ਉਹ ਕਾਕੇ ਜਿਹੜੇ ਤੁਰੇ ਆਉਣੇ ਆ, ਭੁੱਲੇ ਫਿਰਦੇ ਹੋ।
ਅਮਰ ਸੰਦੌੜ ਜੀ, ਗੁਰੀ ਗੁਰੀ ਜਸਪਾਲ
ਵੀਰੇ ਮਾੜਾ ਮਾੜਾ ਹੋ ਜਿਓ ਵੀਰ ਬਣ ਕੇ, ਬਹੁਤ ਕੰਨ ਚ ਆ ਜਾਂਦਾ ਹੁੰਦਾ ਕਈ ਵਾਰ ਵੀਰ ਬਣ ਕੇ ਯਾਰ, ਰਿਕੁਐਸਟ ਹੈ।
ਵੀਰੇ ਹੋ ਜਾਓ ਇੱਧਰ ਨੂੰ ਯਾਰ।
ਅਪ ਤੇਈ ਸੈਕਿੰਡ ਬਾਈ ਪੁਆਇੰਟ ਆ ਬਾਈ ਜੀ ਸਮਾਂ, ਤੇਈ ਬਾਈ। ਇਹ ਬਾਈ ਜੀ ਅਮਰ ਸਿੰਘ ਸੰਦੌੜ, ਗੁਰੀ ਜਸਪਾਲ ਬਾਂਗਰ, ਇਹ ਗੁਰੀ ਜਸਪਾਲ ਬਾਂਗਰ, ਕੈਪਟਨ ਸੰਦੌੜ। ਇਹ ਬਾਈ ਜੀ ਗੋਗੀ ਹਰਨਾਮਪੁਰਾ ਜਿਹੜਾ ਕਾਲਾ ਭੱਜ ਗਿਆ, ਨਾਲ ਹੀ ਬਾਈ ਜੀ ਅਮਰ ਸਿੰਘ ਸੰਦੌੜ, ਰਾਜੂ ਹੋਣਾ ਦਾ ਭੱਜ ਗਿਆ, ਕੈਪਟਨ ਹੋਣਾ ਦਾ ਭੱਜ ਗਿਆ ਸੰਦੌੜੀਆ ਤੇ ਹਰਨਾਮਪੁਰੀਆ ਬਾਈ ਗੁਰੀ ਜਸਪਾਲ ਬਾਂਗਰ ਦਾ ਭੱਜ ਗਿਆ। ਤੇ ਲੱਗਦਾ ਬਾਈ ਜੀ ਹੁਣ ਟੱਕਰ ਫਸਮੀ ਹੋ ਗਈ ਆ, ਟੱਕਰ ਫਸਮੀ ਹੋ ਗਈ ਆ। ਤੇ ਹੁਣ ਗੱਲ ਸੰਗਰੂਰ ਦੀ ਚੱਲਦੀ ਆ, ਸੀਪੇ ਹੋਣਾ ਦੀ, ਵੀਰ ਕਮਲ ਹੋਣਾ ਦੀ।
ਤੇ ਆ ਗਈ ਬਾਈ। ਤੇ ਇੱਕ ਪਾਸੇ ਫੇਰ ਗੱਲ ਸਤਲੁਜ ਪਾਰ ਦੀ ਚੱਲਦੀ ਆ, ਤੇ ਨਾਲ ਹੀ ਫਿਰ ਜਿਹੜੇ ਬਰਨਾਲੇ ਜ਼ਿਲ੍ਹੇ ਦੀ ਕੁੰਭੜ ਵਾਲੀਆਂ ਦਾ ਮੈਨੂੰ ਲੱਗਦਾ ਵੀ ਹਜੇ ਪੰਜਵਾਂ ਜਿਹੜਾ ਮੋਟਰਸਾਈਕਲ ਆ ਤੇਈ ਚੁਤਾਲੀ ਵਾਲੇ ਦਾ ਵਾ, ਤੇਈ ਚੁਤਾਲੀ ਵਾਲੇ ਦਾ ਹੁਣ ਪੰਜਵਾਂ ਮੋਟਰਸਾਈਕਲ ਹੋ ਗਿਆ।
ਵਰਿੰਦਰ ਖੇੜੀ ਜੀ, ਨੀਟਾ ਸਮਰਾਲਾ, ਬਚਨ ਢੰਡਾਰੀ।
ਅਪ ਤੇਈ ਸੈਕਿੰਡ ਦਸ ਪੁਆਇੰਟ ਆ ਬਾਈ ਜੀ ਸਮਾਂ, ਤੇਈ ਦਸ। ਇਹ ਬਾਈ ਜੀ ਔਰਲੇ ਪਾਸੇ ਇਹ ਨੀਟੇ ਸਮਰਾਲੇ ਵਾਲੇ ਨੇ ਕੁਲਬੀਰ ਮਾਨਕ ਵਾਲੇ ਨੂੰ ਕੱਲੇ ਨੂੰ ਵੇਚਤਾ ਬਾਈ ਜੀ। ਕੁਲਬੀਰ ਮਾਨਕ ਵਾਲਾ, ਡੀਸੀ ਹੇੜੀਆਂ ਵਾਲਾ, ਜੱਸਾ ਹੇੜੀਆਂ ਵਾਲਾ, ਬਿੱਲਾ ਹੇੜੀਆਂ ਵਾਲਾ, ਇਹ ਕੁਲਬੀਰ ਮਾਨਕਾ ਗਿਆਨ ਸਿੰਘ ਦੇ ਪੁੱਤ ਨੇ ਖਰੀਦਿਆ ਵਾ। ਨੀਟਾ ਸਮਰਾਲਾ, ਭਿੰਦਰ ਰੁੜਕੀ, ਗਿਆਨੀ ਨਵਾਂ ਪਿੰਡ, ਜਿਹੜਾ ਉਰਲੇ ਪਾਸੇ ਭੱਜ ਗਿਆ ਮਾਨਕ ਵਾਲੇ ਕੁਲਬੀਰ ਦਾ ਅੱਜ ਹੋ ਗਿਆ। ਤੇ ਪਰਲੇ ਪਾਸੇ ਬਚਨ ਢੰਡਾਰੀ, ਸ਼ਾਹੀ ਬਈ ਛਿੰਦਾ ਕਢਾਣੀ, ਇਹ ਪਰਲੇ ਪਾਸੇ ਰੋਡਾ ਢੰਡਾਰੀ, ਇਹ ਢੰਡਾਰੀ ਵਾਲਿਆਂ ਦਾ ਚੈਂਪੀਅਨ ਬਲਦ ਭੱਜ ਗਿਆ ਜਿਹੜਾ ਪਰਲੇ ਪਾਸੇ ਭੱਜ ਗਿਆ। ਬਾਈ ਜੀ ਗਿਆ ਹੋਇਆ ਗੁਰੀ ਹਰਨਾਮਪੁਰੇ ਵਾਲਾ, ਗੁਰੀ ਜਸਪਾਲ ਸੰਦੌੜੀਆ ਰਾਜੂ ਗਿਆ ਹੋਇਆ। ਇਹਦੇ ਚ ਮਹੇਰਾ ਗਈ ਬਾਈ, ਮਹੇਰਨੇ ਵਾਲਾ ਗਿਆ ਹੋਇਆ। ਇਹਦੇ ਚ ਬਾਈ ਜੀ ਗੁੱਜਰ ਵਾਲੀਏ ਰਾਜੂ ਦਾ ਗਿਆ ਹੋਇਆ। ਇਹਦੇ ਚ ਪੱਚੀ ਤੀਹ ਜੋੜੀਆਂ ਗਈਆਂ। ਮੂਹਰੇ ਹੋ ਜਾਓ ਸਾਈਡ ਤੇ ਕਿਰਾ।
ਸਤਵੰਤ ਮਹੇਰਨਾ, ਜੱਗੀ ਭਾਮੀਆਂ, ਵਰਿੰਦਰ ਖੇੜੀ, ਵਰਿੰਦਰ ਖੇੜੀ।
ਇਹ ਬਹਿੰਦਾ ਹੀ ਨਹੀਂ। ਇੱਧਰ ਆ, ਜਲਦੀ ਜਲਦੀ ਆ, ਇੱਧਰ ਹੋ ਜਾ ਬਾਈ ਯਾਰ।
ਅਪ ਲਾ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਸਮਾਂ ਲੱਗ ਗਿਆ ਬਾਈ ਸੈਕਿੰਡ ਸਤਾਨਵੇਂ ਪੁਆਇੰਟ। ਬਿਕਰਾ ਦੋਨਾਂ ਤੇ ਕੁਝ ਨਾ ਮੈਂ ਦੱਸਦਾ, ਸੱਜੇ ਹੱਥ ਵਾਲੀ ਦਾ ਹੁੰਨਾ ਵਾ ਇਹ।